ਅੱਜ ਰੂਟੀਨ ਦੀਸ ਫੋਟਰੀ ਸੁਪਰਵੀਜ਼ਨ ਵਾਸਤੇ ਮੈਂ ਉਰੇ ਆਇਆ ਸੀਗਾ ਅੱਜ ਤੇ ਇਹਦੀ ਇਤਲਾਅ ਅਸੀਂ ਪਹਿਲਾਂ ਹੀ ਦਿੱਤੀ ਸੀਗੀ ਤੇ ਜਿਹੜਾ ਪੋਨੀਗੜਾ ਸਾਡਾ ਇਹ ਸੀਐਚਸੀ ਹੈਗੀ 30 ਬੈੱਡਡ ਇੱਥੇ ਸਰਜਨ ਹੈਗੇ ਆ ਗਾਇਨਕੋਲੋਜੀਸਟ ਡੈਂਟਲ ਸਰਜਨ ਹੈ ਇੱਕ ਮੈਡੀਕਲ ਸਪੈਸ਼ਲਿਸਟ ਹੈ ਜਿਹੜਾ ਕਿ ਇੱਕ ਸਾਲ ਦੀ ਛੁੱਟੀ ਤੇ ਸੀ ਜੀ ਦਸੰਬਰ ਚ ਜੁਆਇਨ ਕਰ ਜਾਂਦੇ ਸਾਡੇ ਕੋਲ ਦੋ ਐਮਰਜੈਂਸੀ ਮੈਡੀਕਲ ਆਫੀਸਰਸ ਵੀ ਹੈਗੇ ਆ ਉਰੇ ਤੇ ਇੱਥੋਂ ਦੀ ਜਿਹੜੀ ਲਗਭਗ ਆਪੀਡੀ ਹੈਗੀ ਹੈ ਉਹ 6500 ਤੋਂ 7000 ਜਿਹੜੇ ਹੈਗੇ ਉਹ ਕੋਈ ਮੇਨੇ ਦਿਓ ਜਾਂਦੀ ਹੈ ਤੇ ਲਗਭਗ 250 ਤੋਂ 300 ਆਪੀਡੀ ਵੀ ਆਉਂਦੀ ਹੈ ਇਹਦੇ ਵਿੱਚ ਲਗਭਗ 60 ਕੇ ਸਾਡੇ ਡਿਲੀਵਰੀਆਂ ਆਈਆਂ ਨੇ ਜਿਨ੍ਹਾਂ ਦੇ ਵਿੱਚੋਂ 25 ਤੋਂ 30 ਜਿਹੜੀਆਂ ਹੈਗੀਆਂ ਉਹ ਨਾਰਮਲ ਡਿਲੀਵਰੀਜ਼ ਆ ਤੇ ਬਾਕੀ ਸਿਰ ਇਹਨਾਂ ਸੈਕਸ਼ਨ 'ਚ ਸਾਡੇ ਕੰਮ ਕਰ ਰਹੇ ਕਰ ਰਹੇ ਸਾਡੇ ਡਾਕਟਰ ਹੈ ਜਿਹੜੇ ਉਹ ਕਰ ਰਹੇ ਆ ਤਾਂ ਇਸ ਦੇ ਨਾਲ ਹੀ ਸਾਡਾ ਡੈਂਟਲ ਰਿੰਗ ਵੀ ਅੱਛਾ ਕੰਮ ਕਰ ਰਿਹਾ ਹੈ ਅੱਜ ਸਾਡੇ ਕੋਲ 821 201 ਹੈਗੀਆਂ ਲਗਭਗ 60 ਸਪੈਂਡ ਸਾਡੇ ਕੋਲ ਦੇ ਨਾਨ ਇਡੀਅਲ ਦਵਾਈਆਂ ਵੀ ਹੈਗੀਆਂ ਮੈਂ ਮਰੀਜ਼ਾਂ ਦੀਆਂ ਜਾ ਕੇ ਕੋਲੇ ਵੀ ਜਾ ਕੇ ਚੈੱਕ ਕੀਤਾ ਸਾਰੀਆਂ ਦਵਾਈਆਂ ਜਿਹੜੀਆਂ ਹੈਗੀਆਂ ਉਹ ਮਰੀਜ਼ਾਂ ਨੂੰ ਅੰਦਰ ਮਿਲ ਰਹੀਆਂ ਐਮਰਜੈਂਸੀ ਵਾਰਡ ਵੀ ਸੀ ਜਿਹੜਾ ਉਹ ਬਿਲਕੁਲ ਫੁੱਲ ਸੀਗਾ ਤੇ ਥੋੜੀ ਜਿਹੀ ਹੋਰ ਇੱਕ ਤਾਂ ਸੈਨੀਟੇਸ਼ਨ ਵਰਕਰਸ ਦੀ ਘਾਟ ਹੈਗੀ ਆ ਉਹ ਐਸਐਮਓ ਸਾਹਿਬ ਨੂੰ ਅਸੀਂ ਅੱਜ ਕਹਿ ਦਿੱਤਾ ਹੈਗਾ ਡੀਐਮਸੀ ਸਾਹਿਬ ਵੀ ਹੈਗੇ ਆ ਕਿ ਉਹ ਆਪ ਦਾ ਸੈਨੀਟੇਸ਼ਨ ਕੰਟਰੈਕਟ ਕਰ ਲੈਣਗੇ ਤੇ ਨਾਲ ਹੀ ਜਿਹੜਾ ਹੈਗਾ ਉਹਦੇ ਨਾਲ ਤਾਂ ਕਿ ਸਫਾਈ ਦਾ ਜਿਹੜਾ ਪੱਤਰ ਹੈ ਇਹ ਵੀ ਬੈਟਰ ਹੋ ਜਾਏ ਤਨਾਲੀ ਇਹਨਾਂ ਨੂੰ ਕਹਿ ਕੇ ਜਿਹੜਾ ਉਹਦੇ ਪਾਰਕਿੰਗ ਦਾ ਠੇਕਾ ਨਹੀਂ ਹੈਗਾ ਪਾਰਕਿੰਗ ਦਾ ਠੇਕਾ ਵੀ ਦੇ ਦਿਓ ਪੈਸੇ ਚਾਹੇ ਘੱਟ ਆ ਜਾਂ ਪਰ ਘਟੋ ਘਟ ਤਰਤੀਬ ਵਾਰ ਆਪਣੇ ਸਕੂਟਰ ਮੋਟਰਸਾਈਕਲ ਲੱਗਣੇ ਸ਼ੁਰੂ ਹੋ ਜਾਣ ਤਾਂ ਐਂਬੂਲੈਂਸਾਂ ਵੀ ਖਲਾ ਕੇ ਚੈੱਕ ਕੀਤੀਆਂ ਤੇ ਐਂਬੂਲੈਂਸਾਂ ਦੇ ਵਿੱਚ ਕੁਝੇ ਕਮੀਆਂ ਸੀਗੀਆਂ ਤੇ ਉਸ ਨੂੰ ਵੀ ਤੁਰੰਤ ਕੀ ਕਰਨ ਦੇ ਕੀਤਾ ਹੈਗਾ ਤੇ ਇਹ ਜਿਹੜੀ ਸਪੋਰਟਿਵ ਸੁਪਰਵੀਜ਼ਨ ਹੈ ਸਾਡੀ ਸਾਡੇ ਪਹਿਲਾਂ ਵੀ ਏਡੀ ਆਏ ਸੀ ਪਰ ਦੇਖੇ ગયા ਤੇ ਅੱਜ ਫੇਰ ਮੈਂ ਦੁਬਾਰਾ ਆਇਆ ਤੇ ਇਹ ਜਲਦੀ ਰੋਗੀ ਜੀ ਲਗਾਤਾਰ ਜਿਹੜਾ ਸਾਡਾ ਹੋ ਹੈ ਬਸ ਸੰਗਰੂਰ ਜਿਹੜਾ ਇੱਕ ਸੀਐਮ ਦਾ ਜਿਹੜਾ ਕਿਥੇ 10 ਜਿਹੜੇ ਉਸਤਾ ਖਾਦੀ ਨੇ ਜਿਹੜੇ ਅਮਰਜੰਸੀ ਐਮਐਮ ਕਿਥੇ ਸੰਗੂਰ ਜ਼ਿਲ੍ਹੇ ਦੇ ਇੱਕ ਜਿਹੜਾ ਅਮਰਜੰਸੀ ਦਾ ਕੋਈ ਵੀ ਇੱਥੇ ਸਵਾਵਾ ਨਹੀਂ ਹੈ ਜੀਡੀਐਮ ਉਸ ਦੀ ਤੁਸੀਂ ਗੱਲ ਕਰ ਰਹੇ ਹੋ ਐਮਐਮ ਜਿਹੜੀ ਜੀਡੀਐਮਓਜ਼ ਦੀ ਤੁਸੀਂ ਜਨਰਲ ਡਿਊਟੀ ਮੈਡੀਕਲ ਆਫੀਸਰਸ ਦੀ ਗੱਲ ਕਰ ਰਹੇ ਹੋ ਉਹਦੀ ਜਿਹੜੀ ਪ੍ਰਕਿਰਿਆ ਹੈਗੀ ਹੈ 400 ਤੋਂ ਵੱਧ ਡਾਕਟਰ ਹੈ ਜਿਹੜਾ ਬਾਬਾ ਫਰੀਦ ਯੂਨੀਵਰਸਿਟੀ ਰਾਹੀਂ ਸਰਕਾਰ ਨੇ ਪਹਿਲੇ ਪ੍ਰਕਿਰਿਆ ਰੰਭੀ ਹੋਈ ਹੈ ਉਹਦਾ ਟੈਸਟ ਕਰਨ ਜਾ ਰਹੇ ਤੇ ਛੇਤੀ ਭਰ ਲੈਣਗੇ ਪਰ ਜਿਹੜੇ ਕਿ ਸਪੈਸ਼ਲਿਸਟ ਡਾਕਟਰ ਲਗਭਗ 750 ਦੇ ਕਰੀਬ ਜਿਹੜਾ ਡੈਂਟਿਸਟ ਰਾਹੀਂ ਜਿਹੜਾ ਸਪੈਸ਼ਲਿਸਟ ਡਾਕਟਰ ਹੈ ਉਹੀ ਸਰਕਾਰ ਨੇ ਭਰਤੀ ਕਰ ਲਿਆ ਤਾਂ ਉਹਨਾਂ ਨੇ ਆਦੀਆਂ ਡਿਊਟੀਆਂ ਪ੍ਰਾਇਮਰੀ ਜੁਆਇਨ ਕਰ ਲਈ। ਦੋ ਡਾਕਟਰਾਂ ਦੀ ਇੱਥੇ ਮੌਜੂਦਗੀ ਦੀ ਗੱਲ ਕੀਤੀ ਆ। ਪਹਾੜੀ ਹਰ ਦੇ ਵਿੱਚ ਇਹ ਇੱਕ ਰੈਫਰ ਸੈਂਟਰ ਹੈ। ਇੱਥੇ ਕਿਸੇ ਵੀ ਕਿਸ ਤਰ੍ਹਾਂ ਦਾ ਕੋਈ ਇਲਾਜ ਨਹੀਂ ਹੁੰਦਾ। ਮਤਲਬ ਕਿ ਸਿਰਫ ਇਕੱਲਾ ਡਾਕਟਰ ਵਿਕਰਮਾ ਜਿਹੜਾ ਰਾਤ ਨੂੰ ਸੁਭਾਵਾਂ ਵੀ ਨੂੰ ਆ ਰਿਹਾ ਦਿਨ ਵੀ ਨਿਭਾ ਲਿਆ। ਇਹ ਮਤਲਬ ਕਿ ਇਹ ਨਹੀਂ ਹੈ ਵੀ ਕੋਈ ਜੈਸਟਰ ਐਕਸੀਡੈਂਟ ਹੋ ਰਿਹਾ ਉਸਨੂੰ ਵੀ ਡਾਕਟਰ ਵਿਕਰਮ ਉਸੇ ਹੀਗਾ ਇੱਥੇ। ਕੋਈ ਅਮਰਜੈਂਸੀ ਹੋਵੇ ਤਾਂ ਹੀ। ਦੇਖੋ ਇਸ ਤਰ੍ਹਾਂ ਹੈ। ਦੇਖੋ ਇਸ ਤਰ੍ਹਾਂ ਹੈ ਕਿ ਇਹ ਹੈਗਾ ਮੈਮੋ ਸਾਰੇ ਸਾਰੇ ਕਿ ਮੈਂ ਤੁਹਾਡੇ ਧਿਆਨ ਚ ਪਹਿਲੇ ਲਿਆਂਦਾ ਕਿ ਵੀ ਹੈਵ ਅ ਗਾਇਨਕਾਲੋਜਿਸਟ ਵੀ ਹੈਵ ਅ ਡੈਂਟਲ ਸਰਜਨ ਵੀ ਹੈਵ ਅ ਸਰਜਨ आवर एसएमओ इज आल्सो ਸਰਜਨ ਐਂਡ ਵੀ ਹੈਵ ਟੂ ਮੈਡੀਕਲ ਆਫੀਸਰ ਜਨਰਲ ਡਿਊਟੀ ਮੈਡੀਕਲ ਆਫੀਸਰ ਆਲਸੋ ਹੇਅਰ ਐਂਡ ਆਮ ਵੈਰੀ ਹੈਪੀ ਟੂ ਨੋ ਕਿ ਜਿਹੜੇ ਸਾਡੇ ਸਰਜਨ ਹੈ ਉਹ ਕੈਂਪਸ ਦੇ ਵਿੱਚ ਰਹਿੰਦੇ ਔਰ ਉਹ ਇੱਕ ਸਰਜਨ ਇਸ ਤਰ੍ਹਾਂ ਦੇ ਹੈ ਜਿਨ੍ਹਾਂ ਦਾ ਕੀ ਕੰਮ ਬਾਕੀ ਸਾਰੀਆਂ ਸੀਐਸਸੀ ਜਿੰਨੀਆਂ ਪੰਜਾਬ ਚ ਹੈ ਉਹ ਬਹੁਤ ਅੱਛਾ ਕੰਮ ਕਰ ਰਿਹਾ ਹੈ ਔਰ ਉਹਨਾਂ ਦੀ ਮੰਗ ਜਿਹੜੀ ਹੈਗੀ ਆ ਸਟੇਟ ਪੱਧਰ ਤੇ ਸਭ ਤੋਂ ਪਹਿਲਾਂ ਪੂਰੀ ਕੀਤੀ ਜਾਂਦੀ ਆ ਮਗਰ ਬੈਠੇ ਆ ਸੁਣ ਰਹੇ ਆ ਉਹਨਾਂ ਦੀ ਧਿਆਨ ਅੱਜ ਉਹਨਾਂ ਨੇ ਮੈਨੂੰ ਕਿਹਾ ਮੈਨੇ ਕੋਟੀ ਟੇਬਲ ਹੋਰ ਚਾਹੀਦਾ ਤੇ ਮੈਂ ਤੁਹਾਡੇ ਆਂਤ ਤੋਂ ਅੰਦਰ ਆਂਤ ਪਹਿਲਾ ਆਰਡਰ ਪਾ ਦਿੱਤਾ ਕਿ ਓਡੀ ਟੇਬਲ ਇੱਕ ਨਵਾਂ ਸ਼ਿਫਟ ਕਰਾ ਦਿਓ ਭਵਾਨੇਗਾੜ ਇੱਕ ਹੋਰ ਦੇ ਦਿਓ ਤੇ ਹੋਰ ਵੀ ਜਿਹੜੀਆਂ ਵੀ ਚੀਜ਼ਾਂ ਕਹਿਣਗੇ ਜਿਸ ਤਰ੍ਹਾਂ ਪੀਐਸਏ ਪਲਾਂਟ ਹੈ ਉਹ ਵੀ ਚਾਲੂ ਕਰਨ ਜਾ ਰਹੇ ਆ ਆ ਤੁਹਾਡੇ ਜਿਹੜੇ ਬਾਹਰ ਦੇਖਿਆ ਟਰਾਂਸਫਾਰਮਰ ਦੇ ਬਾਹਰ ਬੈਰੀਕੇਡਿੰਗ ਨਹੀਂ ਹੋਈ ਉਹ ਵੀ ਬੈਰੀਕੇਡਿੰਗ ਵਾਸਤੇ ਕਿਹਾ ਕਿ ਬੈਰੀਕੇਡਿੰਗ ਕਰਵਾਓ ਪਾਰਕਿੰਗ ਲਾਈਨਾਂ ਕਿਹਾ ਜਿੱਥੇ ਪਰਚੀਆਂ ਮੰਨੀਆਂ ਉਹ ਸਟੈਪ ਉੱਚਾ ਹੈ 10 ਇੰਚ ਦਾ ਮੈਨੂੰ ਕਿਹਾ ਕਿ ਉੱਤੇ 4 ਇੰਚ ਦਾ 6 ਇੰਚ ਦਾ ਸਟੈਪ ਇਸ ਤਰ੍ਹਾਂ ਬਣਾਓ ਬਜ਼ੁਰਗ ਉੱਥੇ ਕੋਈ ਗਰਨ ਨਾ ਜਾਣ ਜਿੰਨੇ ਮੈਟ ਹੈਗੇ ਆ ਹਸਪੀਟਲ ਦੇ ਵਿੱਚ ਮੈਟ ਲਗਾਓ ਜਿੰਨੇ ਵਾਟਰ ਕੁਲਰ ਲੱਗੇ ਹੋਏ ਆ ਉਹਨਾਂ ਸਾਰਿਆਂ ਦੀਆਂ ਕੈਂਡਲਸ ਚੇਂਜ ਕਰਵਾਓ ਠੀਕ ਹੈ ਜੀ ਬਾਹਰ ਕੈਟਲ ਕੈਚਰ ਲੱਗਿਆ ਹੋਇਆ ਹੈ ਗੇਟ ਦੇ ਉੱਪਰ ਉਹ ਜਾ ਕੇ ਵੇਖਿਆ ਕਿ ਉਹ ਚ ਮਿੱਟੀ ਤਾਂ ਨਹੀਂ ਭਰੀ ਉਹ ਖਾਲੀ ਹੈਗਾ ਤਾਂ ਉਹ ਅਸੀਂ ਬਹੁਤ ਮਤਲਬ ਇਹ ਪਹਲਵਾਨੀ ਜਿਹੜਾ ਨਹੀਂ ਮਰਨਾ ਆਇਆ ਮੈਂ ਓਰੇ ਜੇ ਘੰਟਾ ਲਾਇਆ ਤਾਂ ਘੰਟੇ ਦੇ ਵਿੱਚ ਤੁਸੀਂ ਵੇਖ ਲਿਆ ਹਣਾ ਕਿ ਵੀ ਸਾਰੇ ਇੱਕ ਇੱਕ ਚੀਜ਼ ਜਿਹੜੀ ਹੈਗੀ ਹੈ ਤੇ ਜੇ ਏਸੀ ਕੋਈ ਬੰਦ ਪਿਆ ਮਰੀਜ਼ਾਂ ਦੇ ਵਿੱਚ ਵੀ ਤਾਂ ਉਹ ਵੀ ਐਸਐਮਐਸ ਸਾਡੇ ਧਿਆਨ ਚ ਲੈਂਦਾ ਤਾਂ ਉਹ ਚਲੋ ਮਰੀਜ਼ ਨੂੰ ਠੰਡ ਲੱਗ ਰਹੀ ਸੀ ਉਹਨਾਂ ਨੇ ਬੰਦ ਕਰਵਾਤਾ ਏਸੀ ਔਰ ਤੁਸੀਂ ਇਹ ਵੀ ਤੁਹਾਨੂੰ ਦੱਸ ਦਉ ਬੜੀ ਖੁਸ਼ੀ ਹੋਣੀ ਹੈ ਕਿ ਮੈਂ ਡਰਗ ਡਿਡਿਕਸ਼ਨ ਸੈਂਟਰ ਤੇ ਕੱਲੀ ਕੱਲੀ ਗੋਲੀ ਗਿਣ ਕੇ ਆਇਆ ਔਰ ਸਟਾਕ ਬਿਲਕੁਲ ਗੋਲੀ ਗੋਲੀ ਪੂਰਾ ਨਿਕਲਿਆ ਤੇ ਕਿਉਂਕਿ ਇਹ ਨਾ ਸਿਰਫ ਇਹ ਸਿਰਫ ਸਾਡੇ માનਯੋਗ ਸੀਐਮ ਸਾਹਿਬ ਦਾ ਏਰੀਆ ਹੈਗਾ ਤੇ ਸਾਡੀ ਸੀਐਸਸੀ ਬਹੁਤ ਅੱਛਾ ਕੰਮ ਕਰ ਰਹੀ ਹੈ ਬਹੁਤ ਮਿਹਨਤੀ ਸਟਾਫ ਹੈਗਾ ਔਰ ਬਹੁਤ ਸੂਨ ਤੁਸੀਂ ਦੇਖੋਗੇ ਕਿ ਇਸ ਦੇ ਉੱਪਰ ਰੰਗ ਰੋਗਨ ਹੈ ਜਿਹੜਾ ਉਹ ਵੀ ਕਹਿ ਦਿੱਤਾ ਗਿਆ ਜਿੰਨੇ ਦਰਵਾਜ਼ੇ ਖਿੜਕੀਆਂ ਪਲੰਬਿੰਗ ਦਾ ਕੰਮ ਹੈ ਤੁਹਾਨੂੰ ਕੋਈ ਲੂਜ਼ ਵਾਇਰ ਨਹੀਂ ਦੇਖਣ ਵਾਲੀ ਅਗਲੇ ਪੱਤਰ ਘੰਟਿਆਂ ਤੋਂ ਬਾਅਦ ਸਾਰੇ ਹਸਪਤਾਲ ਵਿੱਚ ਜਿਹੜੇ ਵਿੱਚ ਸਟਾਫ ਰਹਿ ਰਹੇ ਆ ਉਹਨਾਂ ਦੇ ਘਰਾਂ ਦੇ ਵਿੱਚ ਕੋਈ ਕੰਮ ਹੋਣ ਵਾਲਾ ਹੈ ਸਮ ਸਾਹਿਬ ਨੂੰ ਬੇਨਤੀ ਕੀਤੀ ਹੈ ਕਿ ਉਹ 15 ਸਭ ਤੋਂ ਪਹਿਲਾਂ ਉਹ ਘਰਾਂ ਦੀ ਰਿਪੇਅਰ ਕਰਾਓ ਜਿਹੜਾ ਸਟਾਫ ਵਿੱਚ ਰਹਿ ਕੇ ਸੇਵਾ ਨਿਭਾਰ ਰਿਹਾ ਹੈ ਤਾਂ ਸਭ ਤੋਂ ਜ਼ਿਆਦਾ ਚੀਜ਼ਾਂ ਜਿਹੜੀਆਂ ਜ਼ਰੂਰੀਆਂ ਸਾਡੇ ਡੀ ਐਮ ਸੀ ਸਾਹਿਬ ਹੈ ਬੜਾ ਡੀਪ ਇੰਟਰਸਟ ਲੈ ਰਹੇ ਸਾਰੇ ਕਿਤੇ ਸਾਡੇ ਐਚ ਐ ਮੈਡਮ ਹੈ ਲੈ ਰਹੇ ਮੈਂ ਇਕੱਲੇ ਇਕੱਲੇ ਡਾਕਟਰ ਨੂੰ ਬੁਲਾ ਕੇ ਵੀ ਉਹਨਾਂ ਦੀਆਂ ਦਿੱਕਤਾਂ ਪੁੱਛੀਆਂ ਠੀਕ ਹੈ ਜੀ ਪੁੱਛੇ ਸਟਾਫ ਨਰਸਾਂ ਦੀ ਘਾਟ ਹੈ 7 ਹੈਗੀਆਂ ਉਹਦੇ ਟੋਟਲ ਜੀ ਠੀਕ ਹੈ ਜੀ ਪਰ ਜਿਸ ਤਰ੍ਹਾਂ ਦਾ ਕੰਮ ਹੈ ਉਹਦੇ ਹਿਸਾਬ ਨਾਲ ਥੋੜੀਆਂ ਜ਼ਿਆਦਾ ਹੋਣੀਆਂ ਚਾਹੀਦੀਆਂ ਜ਼ਿਆਦਾ ਹੋਣੀਆਂ ਚਾਹੀਦੀਆਂ ਠੀਕ ਹੈ ਜੀ ਤਾਂ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਜਿਹੜੀਆਂ ਇੱਕ ਅੰਦੀ ਗੱਡੀ ਹੈਗੀ ਉਹ ਕੰਡਮ ਹੋਣ ਵਾਲੀ ਉਹਦੇ ਕਾਗਜ਼ ਖਲਾ ਕੇ ਵੇਖਿਆ ਸਵਰਾਜ ਬਸਦਾ ਉਹ ਹਿਆੜਾ ਆ ਕੇ ਨਾ ਕੰਜੈਕਚਰ ਹੋ ਜਾਂਦਾ ਇਸ ਤੇ ਸੜਕਾਂ ਦਾ ਵੀ ਬਹੁਤ ਜਾਂਦਾ ਹੈ ਐਕਸੀਡੈਂਟ ਬਹੁਤ ਸਮੱਸਿਆ ਹੁੰਦੇ ਜੀ ਇਸ ਕਰਕੇ ਇਸ ਹਸਪਤਾਲ ਦੇ ਜਿਵੇਂ ਉਹ ਵੀ ਹੈ ਮਤਲਬ ਦੇਖੋ ਜੀ ਸਾਡੇ ਸਾਰੇ ਹਸਪਤਾਲਾਂ ਦੇ ਵਿੱਚ ਇੱਕ 50 ਅ ਮਰੀਜ਼ਾਂ ਦੀ ਇੱਕ ਡਿਜ਼ਾਸਟਰ ਮੈਨੇਜਮੈਂਟ ਅਲਮਾਰੀ ਰੱਖਣ ਨੂੰ ਅਸੀਂ ਕਹਿੰਦੇ ਆ ਕਿ ਉਹ 50 ਮਰੀਜ਼ਾਂ ਦਾ ਸਮਾਨ ਪਟੀਆਂ ਬੀਟਾਡੀਨ ਟੀਕੇ ਸਪਲਿੰਟ ਸਾਰਾ ਕੁਝ ਉਹਦੇ ਵਿੱਚ ਬੰਦ ਕਰਕੇ ਰੱਖਿਆ ਜਾਵੇ ਤਾਂ ਕਿ ਜੇ ਕੋਈ ਇਸ ਤਰ੍ਹਾਂ ਦਾ ਬੱਸ ਐਕਸੀਡੈਂਟ ਆਂਦਾ ਹੈ ਤਾਂ ਸਾਨੂੰ ਉਦੋਂ ਹਫੜਾ ਦਫੜੀ ਨਾ ਬੱਚੇ ਵੀ ਅਸੀਂ ਬਾਹਰੋਂ ਭੱਜੇ ਵੀ ਲਿਆ ਫੁਲਾਨਿਆਂ ਫੜ ਕੇ ਆ ਚੀਜ਼ ਲਿਆ ਨਹੀਂ ਸਾਡੀ ਲਮਾਰੀ ਖੋਲੋ ਸਮਾਨ ਵਿੱਚ ਹੈਗਾ ਕਿਉਂਕਿ ਉਸ ਟਾਈਮ ਜਿਹੜਾ ਸਭ ਤੋਂ ਵੱਧ ਜਿਹੜੀ ਲੋਡ ਹੁੰਦੀ ਹੈ ਮਰੀਜ਼ ਨੂੰ ਇੱਕ ਹੌਸਲੇ ਦੀ ਗੱਲ ਲੋਡ ਹੁੰਦੀ ਹੈ ਉਹਨੂੰ ਹੌਸਲਾ ਜੋ ਤੁਹਾਡੇ ਕੋਲੇ ਸਮਾਨ ਪਿਆ ਉਹਦੇ ਚੋਂ ਆਉਂਦਾ ਹੈ ਮਰੀਜ਼ਾ ਓਕੇ ਸਰ ਓਕੇ ਉਹ ਸੋਸੋ ਸਾਡੇ ਦੇਖੋ ਜ਼ਾਬਤੋਂ ਚੈਕਿੰਗ ਹੋਈ ਹੈ ਕਿ ਕੀ ਕੀ ਕਮੀਆਂ ਪਈਆਂ ਕਿ ਰਕਸ਼ਨ ਦੇ ਕੇ ਸਫਾਈ ਬਾਰੇ ਕਿਹਾ ਜੀ ਕਿ ਤਾਂ ਉਹਨਾਂ ਨੇ ਸਫਾਈ ਦਾ ਠੇਕਾ ਦੇਣ ਵਾਸਤੇ ਕਿਹਾ ਇੱਥੇ ਕਿਉਂਕਿ ਸਾਡੇ ਕੋਲ ਸਫਾਈ ਦਾ ਠੇਕਾ ਨਹੀਂ ਹੈਗਾ ਜਹਾੜੀ ਤੇ ਰਾਕੇ ਬੰਦੇ ਸਫਾਈ ਕਰਾ ਰਹੇ ਇੱਕ ਜਿਹੜਾ ਟਰਾਂਸਫਾਰਮਰ ਹੈ ਉਹ ਨੰਗਾ ਹੈ ਉਹ ਆਸੇ-ਪਾਸੇ ਜਹਾੜੀ ਲਵਾਉਣ ਵਾਸਤੇ ਵੀ ਕੋਈ ਜਾਨਵਰ ਲੱਗ ਜਾਂਦੇ ਨਹੀਂ ਬਰੀ ਗਰੰਟਾ ਜੀ ਇੱਕ ਜਿੱਥੇ ਓਬਡੀ ਦੀ ਪਰਚੀ ਕੱਟਦੀ ਹੈ ਉਸ ਸਟੈਪ ਥੋੜਾ ਜਿਹਾ ਲੱਗਣ ਵਾਸਤੇ ਕਿਹਾ ਹੈ ਬਾਕੀ ਓਬਡੀ ਚ ਚੇਅਰ ਲੋਕਾਂ ਦੇ ਬੈਠਣ ਵਾਸਤੇ ਕੋਈ ਇਥੇ ਜਗ੍ਹਾ ਦੀ ਬਹੁਤ ਕਮੀ ਐ ਤੇ ਕੰਨੀਆਂ ਵੀ ਕੁਰਸੀਆਂ ਲੱਗ ਸਕਦੀਆਂ ਲੋੜਾਂ ਮੰਗੇ ਵਾਈਟਵਾਸ਼ ਵਾਸਤੇ ਕਿਹਾ ਤੇ ਕੁਆਟਰਾਂ ਦੀ ਮੇਂਟੇਨੈਂਸ ਵਾਸਤੇ ਜਿਹੜੇ ਵੀ ਲੋੜਾਂ ਹਨ ਸਭ ਸਭ ਕਿੰਨੀਆਂ ਪੋਸਟਾਂ ਨੇ ਟੋਟਲ ਕਿੰਨੀਆਂ ਹੋਣੀਆਂ ਚਾਹੀਦੀਆਂ ਨੇ ਕਿੰਨੀਆਂ ਇਸ ਟਿਮ ਖਾਦੀਆਂ ਸੀ ਐਸਸੀ ਸਭ 6 ਹੀ ਹੁੰਦੀਆਂ ਨੇ ਪੋਸਟਾਂ ਕੀ ਵੱਡੇ ਹਸਪਤਾਲ ਚ ਉਹਦੇ ਚੋਂ ਇੱਕ ਡਾਕਟਰ ਸਾਡਾ ਛੁੱਟੀ ਗਿਆ ਉਹ ਲੰਬੀ ਦਸੰਬਰ ਚ ਆਉਣਾ ਉਹਨੇ ਮੈਡੀਸਨ ਵਾਲੇ ਨੇ ਦੋ ਸਾਡੇ ਕੋਲ ਐਮਓ ਨੇ ਇੱਕ ਸਰਜਨ ਐ ਇੱਕ ਗੈਨੀ ਚਾਰ ਪੋਸਟਾਂ ਨੇ ਚਾਰ ਬੰਦੇ ਕੰਮ ਕਰ ਰਹੇ ਨੇ ਅਜਿਹਾ ਇੱਕ ਡੈਂਟਲ ਸਰਜਨ ਐ ਜਿਹੜੇ ਐਮਰਜੈਂਸੀ ਕਰਨ ਵਾਲੇ ਨੇ ਉਹ ਹੈਗੇ ਨੇ ਤਿੰ ਦੋ ਸਾਡੇ ਐਮਓ ਹਰਜਿਮਰਨ ਤੇ ਚਰਨਪ੍ਰੀਤ ਇੱਕ ਡਾਕਟਰ ਵਿਕਰਮ ਇੱਕ ਡਾਕਟਰ ਸਾਡਾ ਗਰਵੇ ਤੋਂ ਲੱਗਿਆ ਹੋਇਆ ਹੈ 4 ਦਿਨਾਂ ਲਈ ਇੱਥੇ ਡੈਪੂਟੇਸ਼ਨ ਤੇ ਚਾਰ ਬੰਦੇ ਮਤਲਬ 24 ਘੰਟੇ ਚਲਾ ਰਹੇ ਨੇ ਜੀ ਜਿਸ ਸਾਹਿਬ ਨੇ ਇੱਥੇ ਕੰਮ ਐਸੀ ਅਸੀਂ ਕਮੀ ਰਹਿ ਗਈ ਹੈ ਜਿਵੇਂ 72 ਘੰਟਿਆਂ ਦਾ ਜਿਹੜੇ ਕਹਿ ਕੇ ਗਿਆ ਡਾਕਟਰ ਸਾਹਿਬ ਕੇ 72 ਘੰਟੇ ਜਿਹੜੀਆਂ ਕਮੀਆਂ ਨੂੰ ਪੂਰੀਆਂ ਕੀਤੀਆਂ ਉਸ ਕਰਾਂਗੇ ਸਰ ਪੂਰੀਆਂ ਜਿੰਨੇ ਵੀ ਹੋਣੀਆਂ ਨੇ ਜਿਵੇਂ ਚਾਚੀ ਚੋ ਪੈਸੇ ਕਰ ਚੁੱਕੇ ਜਿਵੇਂ ਅੱਜ ਪਲੰਬਰ ਨੂੰ ਬੁਲਾ ਕੇ ਸਾਰੇ ਬੈਸਤਾ ਸੀ ਕਰਾਉਣੇ ਰਹਿੰਦੇ ਆ ਕੋਈ ਕੋਈ ਬਲਾਕ ਨਹੀਂ ਹੈਗਾ ਇਸ ਵੇਲੇ ਕਲਾਸ ਸਾਰੇ ਪੁਆਇੰਟ ਠੀਕ ਨੇ ਟੋਟਿਆਂ ਦੀ ਇੱਕ ਵਾਰੀ ਫੇਰ ਹੱਥ ਮਰਾਵਾਂਗੇ ਇੱਕ ਬਿਜਲੀ ਵਾਲਾ ਬੁਲਾਵਾਂਗੇ ਜਿੱਥੇ ਵੀ ਕੋਈ ਲੂਸ ਤਾਰਾ ਜਾਂ ਹੋ ਰਿਹਾ ਹੈ ਵੈਸੇ ਉਹ ਕਰਾਇਆ ਹੋਇਆ ਸਾਰਾ ਕੁਝ ਆਲਮੋਸਟ ਫਿਰ ਵੀ ਜਿੱਥੇ ਹੈਗੀ ਕਮੀ ਉਹ ਕਰਾਵਾਂਗੇ ਲੱਕੜਾ ਵਾਲੇ ਨੂੰ ਬੁਲਾ ਕੇ ਕੰਦੀ ਕਬਜ ਨੇ ਜਿਹੜੇ ਉਹ ਠੀਕ ਕਰਾਵਾਂਗੇ ਆਲਮੋਸਟ ਠੀਕ ਹੀ ਹੈ ਪਰ ਥੋੜਾ ਬਹੁਤਾ ਸਰਕਾਰੀ ਸੰਸਥਾ ਪਬਲਿਕ ਪਲੇਸ ਆ ਹੁੰਦੀ ਹੀ ਰਹਿੰਦਾ ਕੀ ਤੁਹਾਨੂੰ ਕੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਦਿੱਕਤਾਂ ਦਾ ਸਾਹਮਣਾ ਸਰ ਰੂਟੀਨ ਚ ਇਹੀ ਹੈ ਵੀ ਪੇਸ਼ੈਂਟ ਸਾਡੇ ਕੋਲ ਇੰਫਲੋ ਬਹੁਤ ਜ਼ਿਆਦਾ ਹੈ ਹੁਣ ਦੇਖੋ ਤੁਹਾਡੇ ਸਾਹਮਣੇ ਕਿੰਨੇ ਪੇਸ਼ੈਂ ਕਿ ਕੰਮ ਆ ਹੋਗਾ ਜੇ ਮੈਂ ਐਕਸਟਰਾ ਜਿਵੇਂ ਬਾਹਲਾ ਲੋਡ ਪੈਂਦਾ ਤਾਂ ਮੈਂ ਵੀ ਉਹ ਓਪੀਡੀ ਕਰਦਾ ਆ ਅਦਰਵਾਈਜ਼ ਮੇਰੀ ਹੁਣ ਕੰਮ ਦਫ਼ਤਰ ਦੇ ਕੰਮ ਬਹੁਤ ਜ਼ਿਆਦਾ ਹੁੰਦੇ ਜਿਹੜੇ ਆ ਕੰਮ ਕਰਨ ਨੇ ਮੈਂ ਤਾਂ ਉਹਨਾਂ ਚ ਵੀ ਜੀ ਹੋ ਜਾਣਾ ਇਹ ਦੋਨੇ ਡਾਕਟਰ ਹੁਣ ਓਪੀਡੀ ਕਰਨਗੇ ਇੱਕ ਈਐਮਓ ਦੀ ਪੋਸਟ ਤੇ ਆਇਆ ਹੋਇਆ ਜੀ 1 ਜਨਵਰੀ ਤੋਂ ਈਐਮਓ 24 ਘੰਟੇ ਡਿਊਟੀ ਕਰੂਗਾ ਇੱਕ ਡਾਕਟਰ ਵਿਕਰਮ ਆਪਣੀ ਦੂਜੀ ਡਾਕਟਰ ਦੀ ਡਿਊਟੀ ਕਰਨਗੇ ਹੁਣ ਮਤਲਬ ਇਹ ਚਾਰ ਡਾਕਟਰ ਹੀ ਨੇ ਜਿਹੜੇ ਐਮਰਜੈਂਸੀ ਅਟੈਂਡ ਕਰਦੇ ਨੇ ਰੋਟੇਸ਼ਨ ਤੇ ਰੋਡ ਦੇ ਉੱਤੇ ਹਸਪੀਟਲ ਹੈ ਈਐਮਓ ਰਾਤ ਨੂੰ ਇਹਦੀ ਡਿਊਟੀ ਹੈ